B C conservative ਬਾਰੇ, ਬੀਸੀ ਕੰਜ਼ਰਵੇਟਿਵ ਦੇ ਵਿੱਚ ਜਿਹੜੇ ਆਰਗੇਨਾਈਜ਼ਰ ਨੇ ਜਾਂ ਕੈਂਡੀਡੇਟਸ ਨੇ ਜਾਂ ਕੁਛ ਬਰਨਬੀ ਤੋਂ, ਕੋਕਿਟਲਮ ਤੋਂ, ਨਿਊ ਵੈਸਟਮਿਨਸਟਰ ਤੋਂ, ਉਹਨਾਂ ਨੇ ਜੌਨ ਰਸਟਸ ਜੌਨ ਰਸਟਡ ਨੂੰ ਸਟੈਪ ਡਾਊਨ ਕਰਨ ਲਈ ਕਹਿਣਾ ਸ਼ੁਰੂ ਕਰ ਦਿੱਤਾ। ਜੌਨ ਰਸਟਡ ਬੀਸੀ ਕੰਜ਼ਰਵੇਟਿਵ ਦੇ ਆਗੂ ਨੇ। ਬਹੁਤ ਵੱਡੀ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ। ਇਹਨਾਂ ਦਾ ਬਹੁਤ ਵੱਡਾ ਰੋਲ ਆ ਪਾਰਟੀ ਦੇ ਵਿੱਚ। ਰੋਲ ਇਹ ਆ ਕਿ ਜ਼ੀਰੋ ਤੋਂ ਇਹਨਾਂ ਨੇ ਮਤਲਬ ਮੁੱਖ ਵਿਰੋਧੀ ਪਾਰਟੀ ਦੇ ਉੱਤੇ ਚਲੇ ਗਏ ਔਰ ਇੱਕ ਸੀਟ ਦੇ ਫਰਕ ਦੇ ਨਾਲ ਇਹ ਸਰਕਾਰ ਬਣਾ ਸਕਦੇ ਸੀ। ਜੇ ਇੱਕ ਸੀਟ ਹੋਰ ਜਿੱਤ ਜਾਂਦੇ, ਇਸ ਵੇਲੇ ਬੀਸੀ ਕੰਜ਼ਰਵੇਟਿਵ ਇਹਨਾਂ ਦੀ ਸਰਕਾਰ ਬਣ ਜਾਣੀ ਸੀ। ਉਹ ਪਾਰਟੀ ਜਿਹਦੀ ਉਹ ਤੋਂ ਪਹਿਲੀ ਇਲੈਕਸ਼ਨ ਦੇ ਵਿੱਚ ਜ਼ੀਰੋ ਸੀਟ ਸੀ। ਇਹਦਾ ਮਤਲਬ ਇਹ ਆ ਕਿ ਜੋ ਕੁਛ ਸਾਰਾ ਕੁਛ ਹੈਗਾ, ਉਹ ਇਹਨਾਂ ਦੇ ਆਗੂ ਕਰਕੇ ਹੀ ਆ। ਆਗੂ ਜੌਨ ਰਸਟਡ ਨੇ। ਜੌਨ ਰਸਟਡ ਹੀ ਜ਼ੀਰੋ ਤੋਂ ਲੈ ਕੇ ਇੱਥੇ ਤੱਕ ਪਾਰਟੀ ਨੂੰ ਗਿਆ, ਪਰ ਪਿਛਲੇ ਸਮੇਂ ਦੇ ਵਿੱਚ ਜੌਨ ਰਸਟਡ ਦਾ ਵਿਰੋਧ ਸ਼ੁਰੂ ਹੋ ਗਿਆ ਪਾਰਟੀ ਦੇ ਅੰਦਰੋਂ ਹੀ। ਪਾਰਟੀ ਵਿਰੋਧ ਕਰ ਰਹੀ ਹੈ ਕਾਫੀ ਜ਼ਿਆਦਾ, ਲੋਕ ਕਹਿੰਦੇ ਵੀ ਪਾਸੇ ਹਟ ਜਾਓ। ਇੱਕ ਹੁਣ ਲੈਟਰ ਇਹਨਾਂ ਨੇ ਨਵੰਬਰ ਸੱਤ ਨੂੰ ਇਹ ਪਾਰਟੀ ਦੇ ਬੰਦਿਆਂ ਨੇ ਭੇਜੀ ਹੈ, ਜਿਹਦੇ ਵਿੱਚ ਇੱਕ ਫਾਰਮਲ ਲੈਟਰ ਆ ਕੰਜ਼ਰਵੇਟਿਵ ਕਾਕਸ ਦੀ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਪਾਰਟੀ ਦੀ ਸਪੋਰਟ ਘਟ ਰਹੀ ਆ, ਮੈਂਬਰਸ ਜਿਹੜੇ ਆ ਬਾਹਰ ਜਾ ਰਹੇ ਆ, ਪਬਲਿਕ ਅਪਰੂਵਲ ਇਸ ਵੇਲੇ ਬਹੁਤ ਤੇਜ਼ੀ ਨਾਲ ਥੱਲੇ ਆ ਰਹੀ ਆ, ਇਸ ਕਰਕੇ ਲੀਡਰ ਨੂੰ ਪਾਸੇ ਹੋ ਜਾਣਾ ਚਾਹੀਦਾ। ਵੀ ਇਹਦਾ ਸਿੱਧਾ ਸਿੱਧਾ ਜਿਹੜਾ ਦੋਸ਼ ਦਿੱਤਾ ਜਾ ਰਿਹਾ, ਉਹ ਜੌਨ ਰਸਟਡ ਨੂੰ ਦਿੱਤਾ ਜਾ ਰਿਹਾ। ਲੈਟਰ ਇਹ ਕਹਿੰਦੀ ਆ ਕਿ ਰਸਟਡ ਦੀ ਲੀਡਰਸ਼ਿਪ ਲੋਕਾਂ ਨਾਲ, ਵੋਟਰਸ ਨਾਲ ਕਨੈਕਟ ਕਰਨ ਦੇ ਵਿੱਚ ਫੇਲ ਹੋਈ ਆ, ਪਪੂਲੈਰਿਟੀ ਬਹੁਤ ਥੱਲੇ ਚਲੇ ਗਈ ਆ, ਜਿਹੜੀ ਕਿ ਚਾਲੀ ਪਰਸੈਂਟ ਰੀਸੈਂਟ ਪੋਲ ਦੇ ਵਿੱਚ ਮਾਈਨਸ ਚਾਲੀ ਪਰਸੈਂਟ ਦੇ ਉੱਤੇ ਜਿਹੜੀ ਥੱਲੇ ਆਈ ਆ। ਹੁਣ ਇਹਦਾ ਮਤਲਬ ਇਹ ਆ ਕਿ ਅੱਗੇ ਇਲੈਕਸ਼ਨ ਜਿਹੜੀਆਂ ਸਾਰੀਆਂ ਸਾਰੀਆਂ ਜਾ ਸਕਦੀਆਂ। ਮੰਨ ਲਓ ਅੱਜ ਬੀਸੀ ਦੇ ਵਿੱਚ ਇਲੈਕਸ਼ਨ ਹੋ ਜੇ ਤਾਂ ਐਨਡੀਪੀ ਬਹੁਤ ਸੌਖੀ ਜਿੱਤ ਜੂਗੀ ਤੇ ਕੰਜ਼ਰਵੇਟਿਵ ਬਹੁਤ ਬੁਰੀ ਤਰ੍ਹਾਂ ਹਾਰ ਜਾਣਗੇ, ਇਹ ਸਰਵੇ ਕਹਿੰਦੇ ਆ। ਤੇ ਜੇ ਸਰਵੇ ਇਹ ਕਹਿੰਦੇ, ਇਹ ਸਰਵੇ ਪਾਰਟੀ ਵਾਲਿਆਂ ਨੂੰ ਵੀ ਪਤਾ ਆ, ਤੇ ਜੇ ਇਸ ਤਰੀਕੇ ਦੇ ਨਾਲ ਪਾਰਟੀ ਦੀ ਸਪੋਰਟ ਘਟ ਰਹੀ ਆ, ਇਸ ਲੈਟਰ ਦੇ ਵਿੱਚ ਹੁਣ ਉਹਨਾਂ ਨੇ ਕਿਹਾ ਵੀ ਤੁਸੀਂ ਭਾਈ ਨਹੀਂ ਵੋਟਰ ਦੇ ਨਾਲ ਕਨੈਕਟ ਕਰ ਰਹੇ ਤੇ ਆਪਣੀ ਇਲੈਕਸ਼ਨ ਦੇ ਵਿੱਚ ਇਸ ਵੇਲੇ ਜੇ ਅੱਜ ਵੋਟਾਂ ਪੈ ਜਾਣ, ਹਾਲਾਂਕਿ ਵੋਟਾਂ ਤਾਂ ਨਹੀਂ ਪੈਣੀਆਂ, ਪਰ ਮੰਨ ਲਓ ਐਨਡੀਪੀ ਇਲੈਕਸ਼ਨ ਕਾਲ ਕਰ ਦੇਵੇ ਤੇ ਉਹ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਹਰਾ ਸਕਦੇ ਆ। ਹੁਣ ਇਹ ਜਿਹੜੀ ਪ੍ਰੋਬਲਮ ਆ ਜੌਨ ਰਸਟਡ ਦੀ, ਕਿਉਂਕਿ ਉਹ ਕਿਸ ਤਰੀਕੇ ਨਾਲ ਪੋਲੀਟੀਕਲ ਇਸ਼ੂਜ਼ ਨੂੰ ਹੈਂਡਲ ਕਰਦੇ ਆ ਉਹ ਕਲੀਅਰ ਨਹੀਂ ਆ। ਜਿਵੇਂ ਇੰਡੀਜੀਨੀਅਸ ਰਾਈਟਸ ਲਾ ਆ ਉਹਦੇ ਉੱਤੇ, ਜਾਂ ਜਿਹੜੀ ਕੋਚਨ ਟ੍ਰਾਈਬਸ ਦੇ ਮਾਮਲੇ ਦੇ ਵਿੱਚ ਲੈਂਡ ਡਿਸੀਜਨ ਦਾ ਆ ਜਿਹੜੇ ਉਹਦੇ ਉੱਤੇ, ਫਿਰ ਜਿਹੜਾ ਪ੍ਰਾਪਰਟੀ ਰਾਈਟਸ ਨੇ ਉਹਦਾ, ਹੁਣ ਜਿਹੜੀਆਂ ਚੇਂਜਸ ਨੇ ਉਹ ਕਿਸ ਤਰੀਕੇ ਦੇ ਨਾਲ ਹੋਣੀਆਂ ਚਾਹੀਦੀਆਂ ਇਹ ਪਤਾ ਨਹੀਂ। ਪਰ ਇਹ ਵੀ ਕਿਹਾ ਜਾ ਰਿਹਾ ਕਿ ਡਿਫਰੈਂਟ ਪੋਲੀਟੀਕਲ ਬੈਕਗਰਾਉਂਡਸ ਤੋਂ ਲੋਕ ਇੱਥੇ ਆਏ ਆ ਤੇ ਇਹਦੇ ਵਿੱਚ ਹੁਣ ਜਿਹੜੀ ਗੱਲਬਾਤ ਬਣ ਰਹੀ ਰਹੀ। ਬੀਸੀ ਦੇ ਕੰਜ਼ਰਵੇਟਿਵ ਐਮਐਲਏਸ ਨੇ ਹਜੇ ਪਬਲਿਕਲੀ ਰਿਐਕਟ ਨਹੀਂ ਕੀਤਾ ਇਸ ਲੈਟਰ ਦੇ ਉੱਤੇ, ਪਰ ਜ਼ਿਆਦਾ ਹੋਰ ਜਿਹੜੀਆਂ ਰਾਈਡਿੰਗਸ ਨੇ ਜਾਂ ਜਿਹੜੀਆਂ ਐਸੋਸੀਏਸ਼ਨਸ ਨੇ, ਉਹ ਇਸ ਚੀਜ਼ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜੁਆਇਨ ਕਰਕੇ ਮੰਗ ਕਰ ਰਹੀਆਂ ਕਿ ਜੌਹਨ ਰਸਟਡ ਪਾਸੇ ਹਟ ਜਾਣ। ਸੋ ਜਦੋਂ ਤੁਸੀਂ ਇਹਨੂੰ ਪਿਛਲੇ ਸਮੇਂ ਦੇ ਵਿੱਚ ਦੇਖਦੇ ਆ ਤੇ ਐਮਐਲਏ ਜਿਹੜੀ ਆਪਣੇ ਪਟਿੰਗਟਨ ਤੋਂ ਸੀ, ਸਮਰਲੈਂਡ ਤੋਂ, ਉਹਨੇ ਪਾਰਟੀ ਛੱਡੀ ਪਹਿਲਾਂ ਅਕਤੂਬਰ ਵੀਹ ਸੌ ਪੱਚੀ ਦੇ ਵਿੱਚ। ਡੈਲਸ ਬਰੋਡੀ ਨੂੰ ਐਮਐਲਏ ਵੈਨਕੂਵਰ ਤੋਂ ਸੀ, ਇਹਨੂੰ ਇਹਨਾਂ ਨੇ ਕੱਢ ਦਿੱਤਾ। ਫਿਰ ਜਿਹੜੀ ਜਾਰਡਨ ਕੇਲੇ ਸੀ ਪੀਸ ਰਿਵਰ ਨਾਰਥ ਤੋਂ, ਉਹਨੇ ਪਾਰਟੀ ਛੱਡ ਦਿੱਤੀ। ਐਲਨੋ ਸਟਰਕੋ ਐਮਐਲਏ ਇੱਥੋਂ ਸਰੀ ਕਲੋਵਰਡੇਲ ਤੋਂ ਸੀ, ਉਹਨੂੰ ਇਹਨਾਂ ਨੇ ਪਾਰਟੀ ਤੋਂ ਕੱਢ ਦਿੱਤਾ। ਮਤਲਬ ਕਰ ਕਰਾ ਕੇ ਪੰਜ ਬੰਦੇ ਤੇ ਇਹਨਾਂ ਦੇ ਪਹਿਲਾਂ ਹੀ ਜਾ ਚੁੱਕੇ ਆ, ਇਹਨਾਂ ਨੂੰ ਛੱਡ ਕੇ ਜਾ ਚੁੱਕੇ ਆ, ਤੇ ਬਾਕੀਆਂ ਦਾ ਕੀ ਬਣਨਾ ਪਤਾ ਨਹੀਂ। ਤੇ ਮਾਮਲਾ ਜਿਹੜਾ ਇਸ ਵੇਲੇ ਜਿਹੜਾ ਕਾਫੀ ਜ਼ਿਆਦਾ ਸਾਹਮਣੇ ਆ ਰਿਹਾ ਆ ਕਿ ਇਹਦਾ ਕੋਈ ਨਾ ਕੋਈ ਹੱਲ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ ਤੇ ਇਹਨਾਂ ਦੇ ਜਿਹੜੇ ਅਸਤੀਫੇ ਦੀ ਮੰਗ ਆ ਉਹ ਜ਼ੋਰ ਫੜ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।